ਜਾ ਵੜਿਆ ਪਹਿਲਾਂ ਵਾਲੇ ਥਾਂ। ਲੈ ਇਹਦੇ ਹੁੱਕ ਪਾ ਕੇ ਫੇਰ ਟੋਚਨ ਪਾਊਗਾ। ਪਾ ਹੁੱਕ ਕਰਾਂ ਆ, ਪਹਿਲਾਂ ਮਿੱਟੀ ਝਾੜ ਲਾ। ਲੈ ਇੱਧਰ ਤਾਂ ਟੋਚਨ ਪਾ ਦਈਏ। ਕਰ ਇਹਨੂੰ ਇੱਧਰ ਨੂੰ ਗਾਂਹ ਨੂੰ। ਆ ਖੜਾ ਤੇ ਜੋੜ ਕੇ ਰਾਹ ਬੰਦ ਕਰਤਾ ਜਮਾ। ਹੁਣ ਪਾਉਣਗੇ ਟੋਚਨਾ। ਚੱਲ ਪਿਆ ਕੰਮ, ਇਹ ਲੈ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਅੱਜ ਬਲੌਗ ਆਪਣਾ ਇੱਥੇ ਸਟਾਰਟ ਕਰਦੇ ਆ। ਬਹੁਤ ਦਿਨਾਂ ਬਾਅਦ ਬਣਾਇਆ ਬਲੌਗ ਅੱਜ। ਆ ਤੂੜੀ ਜੀ ਚਕਾਈ ਸੀਗੀ ਧਾੜ ਆਪਾਂ, ਤੇ ਇਹ ਬਾਹਰ ਕੱਢਣੀ ਮਿੱਟੀ ਜੀ, ਚੌਲ ਲਾਉਣੇ ਆ ਇੱਥੇ। ਆ ਗੁਰਕਮਲ ਨੇ ਆਉਂਦੇ ਨਹੀਂ ਖਬੋਲਿਆ, ਇੱਥੋਂ ਕਰਾਹ ਚੱਕਿਆ ਨਹੀਂ ਪਹਿਲਾਂ, ਇੱਥੇ ਖੁੱਬ ਗਿਆ ਪੋਲੇ ਥਾਂ ਤੇ। ਆਹ ਦੇਖ ਲਓ ਕਿਹੜੇ ਲੋਟ ਖੁੱਬਿਆ। ਹੁਣ ਇਹਨੂੰ ਕੱਢਦੇ ਆ ਬਾਹਰ। ਆਹ ਦੇ ਹੁਣ ਪਹਿਲਾਂ ਕਰਾਹ ਕੱਢਿਆਗਾ, ਆ ਪਾਤਾ, ਹੁਣ ਇਹਨੂੰ ਖਿੱਚਦੇ ਆ। ਚੱਲ ਖਿੱਚ। ਕਰਾਹ ਤਾਂ ਕੱਢ ਲਿਆ, ਦੇਖ ਲਓ ਐਂ ਕਰਾਹ ਕੱਢਿਆ। ਹੁਣ ਟਰੈਕਟਰ ਦੇਖੋ ਕਿਵੇਂ ਨਿਕਲੂਗਾ। ਕਰਾਹ ਤਾਂ ਕੱਢ ਲਿਆ। ਕਿਉਂ ਮੁੰਡਿਆ, ਅੱਜ ਤਾਂ ਕਰਤਾ ਕੰਮ, ਬੜਾ ਪੁੱਠਾ ਕੰਮ ਕਰਿਆ ਇਹ ਤਾਂ। ਇਹਦਾ ਉਮੀਦ ਹੀ ਹੈ ਨਹੀਂ ਸੀ ਵੀ ਐਂ ਵੀ ਕਰ ਦੇਗਾ। ਕੱਢ ਕੇ ਹੁਣ ਆਹ ਇਹ ਤੋਂ ਟੋਚਨ ਨਹੀਂ ਨਿਕਲਦਾ। ਕੀ ਕਰੇਗਾ ਓਏ, ਟੋਚਨ ਵੀ ਨਹੀਂ ਨਿਕਲਦਾ ਹੈ, ਫਸ ਗਿਆ ਟੋਚਨ। ਟੋਚਨ ਵੀ ਆ ਹੌਲਾ ਹੀ ਆ ਯਾਰ, ਆ ਕੁਆਂਟਲ ਕਦਾ ਹੀ ਆ। ਆਹ ਨਿਕਲਦਾ ਨਹੀਂ, ਇਹਦਾ ਕੀ ਕਰਨਗੇ ਹੰਬੇ ਵੇ। ਆਹ ਹੰਬਿਆ ਫਿਰਦਾ, ਨਿਕਲਦਾ ਹੀ ਨਹੀਂ। ਚੱਲ ਖਿੱਚ ਖਿੱਚ ਖਿੱਚ। ਜਾ ਤੇਰੇ ਉਹੀ ਪਾ ਜ਼ੋਰ ਮਾਰੀ ਜਾਂਦਾ। ਹੁਣ ਕਿਵੇਂ ਨਿਕਲਿਆ? ਲੈ ਇਹਦੇ ਹੁੱਕ ਪਾ ਕੇ ਫੇਰ ਟੋਚਨ ਪਾਊਗਾ। ਪਾ ਹੁੱਕ ਕਰਾਂ ਆ, ਪਹਿਲਾਂ ਮਿੱਟੀ ਝਾੜ ਲਾ। ਧੋ ਲਿਆ ਓਏ ਪਹਿਲਾਂ ਹੈ, ਪਹਿਲਾਂ ਧੋ ਲਾ। ਆਹ ਦੇ ਸਾਡੇ ਵੀਰ ਜੀ, ਇੱਕ ਡਰਾਈਵਰ ਸਾਹਿਬ ਆਹ ਗਏ, ਇੱਕ ਆਹ। ਆਪਾਂ ਤਾਂ ਦਰਸ਼ਕ ਆ, ਸਵਾਦ ਲੈਣ ਆਏ ਆ ਆਪਾਂ ਤਾਂ ਦੁਨੀਆ ਤੇ। ਆਹ ਦੇ ਹੁੱਕ ਪਾਉਂਦੇ। ਆਹ ਦੇਖ ਲਓ, ਟਾਇਰ ਜਮਾ ਗੋਲ ਕਰਤੇ, ਟਰੈਕਟਰ ਨਿਕਲੇਗੀ ਕਿਵੇਂ? ਹਾਂ ਹਾਂ, ਇਹਦੇ ਮਗਰ ਪਾਉਣੇ ਆ। ਆ ਲਿਆਂਦਾ ਅੱਜ ਖਿੱਚਣ ਨੂੰ ਆਹ ਬੰਦਾ, ਉਹ ਕਹਿੰਦਾ ਇਹਦੇ ਮਗਰ ਪਾਓ। ਆਹ ਦੇਖ ਲਓ, ਹਾਂ ਇਹ ਪੋਲਾ, ਆਹ ਦੇਖ ਲਓ, ਐ ਥੱਲੇ ਖੁੱਭ ਜਾਂਦੇ ਟਾਇਰ। ਟਰੈਕਟਰ ਕਿੱਥੋਂ ਨਿਕਲੇ? ਆਹ ਟਾਇਰ ਜਮਾ ਗੋਲ ਹੋ ਗਏ, ਨਾ ਗਾਂਹ ਤੁਰਦਾ ਨਾ ਪਿੱਛੇ ਹੁੰਦਾ।
ਚਾਲ ਵੀ ਕਰਾਂ ਦੇਖੀ ਜਾਂਦੀ ਆ। ਉਹਦੇ ਡਰਾਈਵਰ ਸਾਹਿਬ ਹੋ ਗਏ ਨੇੜੇ, ਹੋ ਗਏ ਡਰਾਈਵਰ ਸਾਹਿਬ ਨੇੜੇ। ਆ ਦੇ ਇੱਧਰ ਤਾਂ ਪਾਣੀ ਵੀ ਆ। ਆ ਖੜਾ ਤੇ ਜੋੜ ਕੇ ਰਾਹ ਬੰਦ ਕਰਤਾ ਜਮਾ। ਹੁਣ ਪਾਉਣਗੇ ਟੋਚਨਾ, ਦੇਖ ਲਓ ਜਮਾ ਜੋੜ ਕੇ ਖੜਾ ਤੇ ਆ ਕਰਕੇ ਇੱਧਰ ਮਗਰ ਮੂਰੇ। ਲੈ ਇੱਧਰ ਤਾਂ ਟੋਚਨ ਪਾ ਦਈਏ ਕਰ ਇਹਨੂੰ ਇੱਧਰ ਨੂੰ ਗਾਂਹ ਨੂੰ। ਚੱਕ, ਇੱਧਰ ਤਾਂ ਟੋਚਨ ਪੈ ਗਿਆ, ਉਧਰ ਵੀ ਪੈ ਗਿਆ। ਚਲੋ ਕਰਾਂ ਦੇਖੋ ਹੁਣ ਕੀ ਬਣਦਾ। ਦੇਖੋ ਕਿਹੜੇ ਭਾਅ ਵਿਕਦੀ ਆ। ਕਹਿ ਗੱਗੂ ਖਿੱਚ ਲੇਗਾ? ਗੇਅਰ ਦਾ ਪਤਾਗਾ, ਹੋਰ ਨਾ ਬੈਕ ਹੀ ਪਾਲੀ। ਲੋ ਲਾ ਲਿਆ ਪਤੰਦਰ ਨੇ। ਦੇਖੀ ਜਾਂਦੀ ਆ। ਚੱਲ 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 ਚੱਲ। ਆ ਚੈੱਕ ਕਰੋ ਮਾੜਾ ਜਿਹਾ। ਨਾ ਨਾ, ਆ ਦੇ ਡਾਂਸ ਕਰਦਾ, ਨੱਚਦਾ ਨਾ ਨੱਚਦਾ ਨੱਚਦਾ ਇਹ। ਆ ਦੇ ਕੀ ਹੱਲ ਆ ਇਹਦਾ, ਹੱਲ ਕੀ ਆ? ਆ ਟੋਚਨ ਦਾ ਨਿਕਲ ਗਿਆ, ਕੱਲਾ ਖਿੱਚਦਾ ਹੁਣ। ਓਏ ਆਹੋ ਵਿੱਚ ਮਾਰ ਇਹਦੇ। ਦੇਖੀ ਜਾਂਦੀ ਆ। ਚੱਲ ਚੱਲ ਜਾਣ ਦੇ। ਚੱਲ ਪਿਆ ਕੰਮ, ਇਹ ਲੈ ਗਿਆ, ਕੱਢ ਲਿਆ, ਲੈ ਗਿਆ ਖਿੱਚ ਕੇ। ਕਿਉਂ ਡਰਾਈਵਰ ਤਕੜਾ ਹੀ ਆ, ਚੰਬਲ ਗਿਆ ਡਰਾਈਵਰ।
ਨਹੀਂ ਨਹੀਂ
ਨਹੀਂ ਨਹੀਂ ਕਿਆ ਟਰੈਕਟਰ ਵੀ ਤਕੜਾ। ਲੈ ਵੀ ਟਰੈਕਟਰ ਤਾਂ ਕੱਢ ਲਿਆ, ਹੁਣ ਇੱਧਰ ਕਰਾਹ ਪਾਉਣਾ ਇਹਨਾਂ ਨੇ। ਦੇਖੋ ਆ ਦੇ ਚੱਕ ਹੀ ਸਿੱਧਾ ਕਰਦੇ ਆ ਮੁੰਡੇ, ਹਰਾਮੀ ਆਏ ਤਾਂ ਜ਼ੋਰ ਦਿਖਾਉਂਦੇ ਆ ਜ਼ੋਰ। ਆ ਕੱਢ ਲਿਆ ਟਰੈਕਟਰ ਦਾ। ਦੇਖਦਾ ਹੁਣ ਪੰਗੇ ਲੈ ਕੇ ਦੁਬਾਰਾ ਕਰਾਹ ਪਾ ਕੇ ਦੇਖਦੇ ਆ ਕੀ ਬਣਦਾ। ਲੈ ਵੀ ਦੁਬਾਰਾ ਪੰਗੇ ਲੈਂਦਾ, ਦੇਖਦੇ ਆ ਕੀ ਬਣਦਾ। ਇਹ ਖਿੱਚ ਕੇ ਆਓ ਕੇਰਾਂ ਮੂਹਰੋਂ ਮੂਹਰੋਂ ਖਿੱਚ ਲਾ ਕਿ ਨਹੀਂ ਗੱਗੂ, ਫੇਰ ਦੇਖ ਕੀ ਬਣਦਾ। ਕੇਰਾਂ ਆਹ ਖਿੱਚ ਕੇ ਦੇਖ ਮੂਹਰੋਂ ਮੂਹਰੋਂ, ਦੇਖੀ ਜਾਂਦੀ ਆ। ਮੈਨੂੰ ਲੱਗਦਾ ਵੀ ਕੇਸ ਕਰੂਗਾ ਇਹ ਦੁਬਾਰਾ, ਪਰ ਆਇਆ ਹੁਣ ਆ ਰਾਹ ਦੇ ਨੇੜੇ ਆ, ਨਿਕਲ ਆਇਆ ਕਰੂ। ਕੇਸ ਤਾਂ ਕਰੂ ਇਹ ਦੁਬਾਰਾ।
ਤਾਂ ਹੀ ਖੜਾ ਲਿਆ ਉਹਨੂੰ ਪਾਸੇ ਤੇ।
ਹਾਂ ਉਹ ਤਾਂ ਹੀ ਰੋਕ ਲਿਆ ਹਜੇ ਆ ਝੋਟਾ ਵੀ ਇਹਨੂੰ ਖਬੋਣਾ ਦਵੇ ਦੁਬਾਰਾ, ਖਬੋਊ ਇਹ ਪੱਕਾ।
ਜਾ ਵੜਿਆ ਪਹਿਲਾਂ ਵਾਲੇ ਥਾਂ, ਨਿਕਲਿਆ। ਗੱਲ ਕਰ ਖੋਬਦਾ ਖੁੱਬੂ ਇੱਥੇ ਪੱਕਾ ਦੇ। ਅਸੀਂ ਇੱਥੇ ਤਾਂ ਪਾਣੀ ਹੈਗਾ ਆ ਦੇ, ਇੱਥੇ ਗਾਰਾ ਮੇਰਾ ਖੁੱਬੂ ਇੱਥੇ ਲੈਂਦਾ, ਪਰ ਪੰਗੇ ਹੀ ਆ ਇਹ। ਤੋਰ ਤਾਂ ਕਿਰਾਂ ਦਾ ਗਾਂਹ ਨੂੰ ਦੇਖੀ ਜਾਂਦੀ ਆ। ਚੱਲ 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 ਚੱਲ, ਹੋਏ ਆਏ ਆ ਇਹ ਕਿਉਂ ਮੁੜਦਾ ਨਾ ਜਮਾ ਸਿਰੇ ਤੋਂ ਹੁੰਦਾ ਨਾ ਬੰਦ ਹੋ ਕੇ ਦੁਬਾਰਾ ਸਟਾਰਟ।
ਹਾਂ, ਜਮਾ ਬਈ ਜਮਾ।
ਆਏ ਆ ਕੰਮ ਬਈ। ਇਹ ਕਲਿਆ ਕੱਲੀ ਇਹ 55 ਚ ਹੀ ਆਏ, ਹੋਰ ਹੋਊਗਾ ਜਾਂ ਤਾਂ ਸਿੱਧਾ ਦਬ ਜੂ।
ਹੋਰ ਨਹੀਂ ਕਿਸੇ ਜਾਂ ਉਹ ਖੜਾਗਾ ਇੱਕ ਉਹ ਆਉਂਦਾ ਹੋਰ 4x4।
ਹਾਂ, ਚੱਲ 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 ਚੱਲ, ਖਬੋ ਦੇ ਯਾਰ ਇੱਕ ਅੱਧੀ ਵਾਰ ਹੋਰ ਦੇਖੀਏ ਹੁਣ ਅਸੀਂ। ਇਹਨੂੰ ਐ ਹੋ ਗਿਆ ਸੀ, ਕਾਲੇ ਨੂੰ ਐ ਹੋ ਗਿਆ ਸੀ ਕਿਤੇ ਹੁਣ ਖਬੋਣਗੇ, ਚੱਕਰ ਹੀ ਆਉਂਦਾ ਛੇਤੀ ਛੇਤੀ। ਉਹ ਦੇਖ ਲਾ ਵੀ ਮੈਂ ਜਾ ਕੇ ਦੇਖਾਂ, ਉਹ ਦੇਖ ਵੀ ਖਬੋ ਤਾਂ ਇਹਨਾਂ ਇਹ ਦੇਖਾਂ ਜਾ ਕੇ। ਉਹ ਫੁੱਲ ਸਪੀਡ ਤੇ ਆਉਂਦਾ।
ਹੋਰ
ਉਹ ਦੇਖ ਪੂਰਾ ਮੁੱਠੀਆਂ 'ਚ ਦੁੱਕੀ ਫਿਰਦਾ।
ਹਾਂ, ਦੇ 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 ਆਏ।
ਬੰਦ ਕਰ ਲੈ ਯਾਰ, ਕਰੀ ਜਾਂਦਾ। ਮਾਰਨਾ ਸਾਨੂੰ ਲਾਲਾ ਇੱਥੇ ਸਾਈਡ ਤੇ ਵਿਹਲੇ ਹੀ ਆ। ਲਓ ਬਈ, ਚੱਲ ਪਿਆ ਕੰਮ, ਬਣਾ ਲਈ ਲੀਹ ਮੁੰਡੇ ਨੇ। ਆ ਦੇ ਇੱਧਰ ਕੱਢੀ ਜਾਂਦਾ। ਚਲੋ ਮਿਲ ਜਾਂਗੇ ਕਿਸੇ ਹੋਰ ਵੀਡੀਓ 'ਚ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। Bye bye.